ਪੰਜਾਬ ਦੀ ਪਾਵਨ ਧਰਤੀ ਤੇ United Sikh Mission ਦੂਰ-ਦੂਰ ਦੇ ਪਿੰਡਾਂ 'ਚ ਹਰ ਸਾਲ ਸੱਠ ਤੋਂ ਵੱਧ ਮੁਫਤ ਅੱਖਾਂ ਦੇ ਕੈਂਪ ਲਗਾਉਂਦੀ ਹੈ। ਹਰ ਕੈਂਪ ਆਸ-ਪਾਸ ਦੇ ਦਸ ਪਿੰਡਾਂ ਦੀ ਆਬਾਦੀ ਨੂੰ ਸੁਵਿਧਾ ਪ੍ਰਦਾਨ ਕਰਦਾ ਹੈ ਅਤੇ ਹਰ ਕੈਂਪ ਰਾਹੀਂ ਹਰ ਸਾਲ ਪੂਰੇ ਪੰਜਾਬ ਵਿੱਚ ਪੰਜ ਸੌ ਤੋਂ ਵੱਧ ਪਿੰਡਾਂ ਤੱਕ ਪਹੁੰਚ ਹੁੰਦੀ ਹੈ। ਇੱਕੀ ਸਾਲਾਂ ਤੋਂ ਵੱਧ ਸਮੇਂ ਤੋਂ ਅਤੇ ਸੱਤ ਸੌ ਤੋਂ ਵੱਧ ਕੈਂਪਾਂ ਰਾਹੀਂ ਤਿੰਨ ਲੱਖ ਤੋਂ ਵੱਧ ਲੋੜਵੰਦ ਲੋਕਾਂ ਦੀ ਸੇਵਾ ਕੀਤੀ ਜਾ ਚੁੱਕੀ ਹੈ। ਇਹ ਸੇਵਾ ਉਹਨਾਂ ਲੋੜਵੰਦ ਲੋਕਾਂ ਲਈ ਹੈ ਜੋ ਸਿਹਤ ਸੇਵਾਵਾਂ ਦੀ ਭੁਗਤਾਨੀ ਨਹੀਂ ਕਰ ਸਕਦੇ। ਤੁਹਾਡੇ ਸਮਰਥਨ ਅਤੇ ਸਹਿਯੋਗ ਨਾਲ ਅਸੀਂ ਇਸ ਮਿਸ਼ਨ ਫਾਰ ਵਿਜ਼ਨ ਨੂੰ ਅੱਗੇ ਵਧਾਉਂਦੇ ਰਹਿ ਸਕਦੇ ਹਾਂ। ਸਾਡੇ ਨਾਲ ਮਿਲ ਕੇ ਅੱਖਾਂ ਦੇ ਇਹਨਾਂ ਕੈਂਪਾਂ ਦਾ ਸਮਰਥਨ ਕਰਨ ਅਤੇ ਸਹਿਯੋਗ ਦੇਣ ਲਈ ਸੰਪਰਕ ਕਰੋ ਸਰਦਾਰ ਰਸ਼ਪਾਲ ਸਿੰਘ ਖਾਲਸਾ ਜੀ ਨਾਲ।
United Sikh Mission. Behold whole of mankind as one.